ਡਾਕਟਰ ਤੁੱਗਾ ਗੁਰਪ੍ਰੀਤ ਦਾ ਲਿਖਿਆ ਹੋਇਆ ਨਾਵਲ 40 ਦਿਨ ਦਿਨ 26 ਮਾ ਕਿਸੇ ਨੂੰ ਸਮਝਾਉਣ ਲਈ ਪਹਿਲਾਂ ਉਸ ਨੂੰ ਸਮਝਣਾ ਪੈਂਦਾ ਹੈ ਇੱਕ ਹੀ ਆਦਮੀ ਕਿਸੇ ਲਈ ਦੇਵਤਾ ਤੇ ਦੂਸਰੇ ਲਈ ਸ਼ੈਤਾਨ ਹੋ ਸਕਦਾ ਹੈ ਅੱਜ ਹਵਾ ਕਾਫੀ ਤੇਜ਼ ਚੱਲ ਰਹੀ ਸੀ ਉੜਦੀ ਰੇਤ ਦੀ ਛਾਂ ਛਾਂ ਕਰਦੀ ਆਵਾਜ਼ ਕੇਸਰ ਨੇ ਪਹਿਲਾਂ ਕਦੇ ਨਹੀਂ ਸੀ ਸੁਣੀ ਰਾਸਤੇ ਦੇ ਦੋਵੇਂ ਪਾਸੇ ਝਾੜੀਆਂ ਸਨ ਤੇ ਵੇਰਾਂ ਨਾਲ ਲੱਦੇ ਮਲੇ ਅਚਾਨਕ ਇੱਕ ਲੰਮਾ ਸੱਪ ਝਾੜੀਆਂ ਚੋਂ ਨਿਕਲ ਕੇ ਰਸਤੇ ਵਿੱਚ ਆ ਗਿਆ ਕੇਸਰ ਤੇ ਫਕੀਰ ਦੋਵੇਂ ਰੁਕ ਗਏ ਕੇਸਰ ਨੇ ਫਕੀਰ ਦੇ ਡੰਡੇ ਵੱਲ ਹੱਥ ਵਧਾਇਆ ਫਕੀਰ ਨੇ ਕੇਸਰ ਨੂੰ ਰੋਕ ਦਿੱਤਾ ਸੱਪ ਹੌਲੀ ਹੌਲੀ ਰਾਹ ਦੇ ਦੂਜੇ ਪਾਸੇ ਝਾੜੀਆਂ ਚ ਛੁਪ ਗਿਆ ਕੇਸਰ ਥੋੜਾ ਡਰ ਗਿਆ ਸੀ ਆਪਾਂ ਸੱਪ ਨੂੰ ਮਾਰਿਆ ਕਿਉਂ ਨਹੀਂ ਇਹ ਕਿਸੇ ਰਾਹੀ ਨੂੰ ਡੰਗੇਗਾ ਇੱਕ ਦਿਨ ਸਾਰੋਕੀ ਖੜੇ ਕੇਸਰ ਨੇ ਫਕੀਰ ਨੂੰ ਪੁੱਛਿਆ ਸਾਰੇ ਸੱਪ ਜ਼ਹਿਰੀਲੇ ਨਹੀਂ ਹੁੰਦੇ ਤੇ ਜੇ ਉਸ ਨੂੰ ਖਤਰਾ ਨਾ ਹੋਵੇ ਤਾਂ ਉਹ ਡੰਗ ਵੀ ਨਹੀਂ ਮਾਰਦਾ ਫਕੀਰ ਨੇ ਕਿਹਾ ਸਾਨੂੰ ਕਿਸੇ ਬਾਰੇ ਵੀ ਕੋਈ ਸੁਣੀ ਸੁਣਾਈ ਪੱਕੀ ਧਾਰਨਾ ਨਹੀਂ ਬਣਾਉਣੀ ਚਾਹੀਦੀ ਤੇ ਨਾ ਹੀ ਐਵੇਂ ਅੰਦਾਜ਼ੇ ਲਾਉਣੇ ਚਾਹੀਦੇ ਨੇ ਫਕੀਰ ਦੀ ਰਮਝਤੀਆਂ ਪਰ ਤਾਂ ਹੌਲੀ-ਹੌਲੀ ਖੁੱਲਣ ਲੱਗੀਆਂ ਸਾਈ ਜੀ ਤੁਹਾਡੇ ਨਾਲ ਰਹਿੰਦਾ ਇੰਨਾ ਲੰਬਾ ਸਮਾਂ ਹੋ ਗਿਆ ਪਰ ਮੈਂ ਤੁਹਾਨੂੰ ਕਦੇ ਕਿਸੇ ਦੀਆਂ ਗਲਤੀਆਂ ਕਰਦਿਆਂ ਨਹੀਂ ਸੁਣਿਆ ਕੇਸਰ ਫਕੀਰ ਦੀ ਸ਼ਖਸੀਅਤ ਤੋਂ ਰੋਜ਼ ਦੇ ਰੋਜ਼ ਪ੍ਰਭਾਵਿਤ ਹੋ ਰਿਹਾ ਸੀ ਫਕੀਰ ਨੇ ਕੁਝ ਦੇਰ ਚੁੱਪ ਰਹਿਣ ਤੋਂ ਬਾਅਦ ਕਿਹਾ ਪੁੱਤਰ ਕਿਸੇ ਨੂੰ ਸਮਝਾਉਣ ਲਈ ਪਹਿਲਾਂ ਉਸ ਨੂੰ ਸਮਝਣਾ ਪੈਂਦਾ ਹੈ ਤੇ ਕਿਸੇ ਨੂੰ ਸਮਝਣ ਲਈ ਪਹਿਲਾਂ ਆਪਣੀ ਸੋਚ ਤੋਂ ਪੁਰਾਣੇ ਤਜਰਬਿਆਂ ਦੀ ਤੋੜ ਨੂੰ ਸਾਫ਼ ਕਰਨਾ ਪੈਂਦਾ ਥੋੜੀ ਦੇਰ ਬਾਅਦ ਫਕੀਰ ਫਿਰ ਬੋਲਿਆ ਇੱਕ ਰਵਾਇਤ ਕਾਇਦਾ ਜਾਂ ਫੈਸਲਾ ਕਿਸੇ ਲਈ ਠੀਕ ਤੇ ਕਿਸੇ ਹੋਰ ਲਈ ਗਲਤ ਹੋ ਸਕਦਾ ਹੈ ਇੱਕ ਹੀ ਆਦਮੀ ਕਿਸੇ ਲਈ ਦੇਵਤਾ ਤੇ ਦੂਸਰੇ ਲਈ ਸ਼ੈਤਾਨ ਹੋ ਸਕਦਾ ਹੈ ਫਕੀਰ ਨੇ ਗੱਲ ਜਾਰੀ ਰੱਖੀ ਮੈਨੂੰ ਦੋ ਬੁੱਧੀ ਪਿਕਸੂਆਂ ਦੀ ਕਥਾ ਜ਼ਿਆਦਾ ਆ ਰਹੀ ਹੈ ਇੱਕ ਬਜ਼ੁਰਗ ਤੇ ਇੱਕ ਜਵਾਨ ਪਿਕਸੂ ਦਿਨ ਢਲੇ ਵਾਪਸ ਆਪਣੇ ਮਠ ਨੂੰ ਆ ਰਹੇ ਸਨ ਰਸਤੇ ਵਿੱਚ ਇੱਕ ਨਦੀ ਪੈਂਦੀ ਸੀ ਨਦੀ ਦੇ ਕਿਨਾਰੇ ਖੜੀ ਇੱਕ ਜਵਾਨ ਔਰਤ ਨੇ ਉਹਨਾਂ ਨੂੰ ਨਦੀ ਪਾਰ ਕਰਨ ਲਈ ਮਦਦ ਮੰਗੀ। ਬਜ਼ੁਰਗ ਪਿਕਸ਼ੂ ਬਿਨਾਂ ਉਸ ਔਰਤ ਦੀ ਗੱਲ ਸੁਣਿਆ ਨਦੀ ਪਾਰ ਕਰ ਗਿਆ। ਜਵਾਨ ਪਿਕਸ਼ੂ ਉਸ ਨੂੰ ਉਸ ਔਰਤ ਤੇ ਤਰਸ ਆ ਗਿਆ ਕਿਉਂਕਿ ਰਾਤ ਪੈਣ ਵਾਲੀ ਸੀ। ਉਸ ਨੇ ਔਰਤ ਨੂੰ ਆਪਣੇ ਪਿੱਠ ਤੇ ਚੜਨ ਦਾ ਇਸ਼ਾਰਾ ਕੀਤਾ ਤੇ ਔਰਤ ਨੂੰ ਖਨੇੜੀ ਚੁੱਕ ਕੇ ਨਦੀ ਪਾਰ ਕਰ ਗਿਆ। ਦੋਵੇਂ ਪਿਕਸ਼ੂ ਫਿਰ ਪਠਵਲ ਮੱਠਵਲ ਤੁਰ ਪਏ। ਬਜ਼ੁਰਗ ਪਿਕਸ਼ੂ ਨਾਰਾਜ਼ ਸੀ। ਉਸ ਸਾਰਾ ਰਸਤਾ ਕੁਝ ਨਾ ਬੋਲਿਆ ਮੱਠ ਮੱਠ ਵਿੱਚ ਪਹੁੰਚ ਕੇ ਜਦੋਂ ਦੋਵੇਂ ਆਪਣੀ ਆਪਣੀ ਕੁਟਿਆ ਵੱਲ ਚਲੇ ਤਾਂ ਬਜ਼ੁਰਗ ਪਿਕਸੂ ਨੇ ਉਸ ਨੂੰ ਕਿਹਾ ਤੂੰ ਅੱਜ ਮर्यादा भंग ਕੀਤੀ ਹੈ ਅਸੀਂ ਪਿਕਸੂ ਕਿਸੇ ਔਰਤ ਨੂੰ ਛੂ ਨਹੀਂ ਸਕਦੇ ਇਸ ਦੀ ਇਜਾਜ਼ਤ ਨਹੀਂ ਜਵਾਨ ਪਿਕਸੂ ਨੇ ਸਿਰ ਝੁਕਾ ਕੇ ਨਿਮਰਤਾ ਨਾਲ ਕਿਹਾ ਹੈ ਮਨਿਆਰ ਵਰ ਮੈਂ ਤਾਂ ਉਸ ਔਰਤ ਨੂੰ ਨਦੀ ਦੇ ਟੱਟ ਤੇ ਉਤਾਰ ਆਇਆ ਸੀ ਪਰ ਲੱਗਦਾ ਹੈ ਤੁਸੀਂ ਉਸ ਨੂੰ ਅਜੇ ਵੀ ਆਪਣੇ ਮੋਢਿਆਂ ਤੇ ਚੁੱਕੀ ਫਿਰਦੇ ਹੋ ਕਹਾਣੀ ਖਤਮ ਹੁੰਦਿਆਂ ਹੁੰਦਿਆਂ ਕੇਸਰ ਤੇ ਫਕੀਰ ਰੋਹੀ ਚ ਖੜੇ ਇੱਕ ਝੰਡ ਦੇ ਰੁੱਖ ਦਵਾ ਕੋਲ ਪਹੁੰਚ ਕੇ ਤੇ ਆਰਾਮ ਕਰਨ ਲਈ ਰੁਕ ਗਏ ਇੱਕ ਲੰਮਕ ਦੇ ਕੰਨਾਂ ਵਾਲਾ ਚਿੱਟੇ ਰੰਗ ਦਾ ਕੁੱਤਾ ਜਿਹ ਦੁਪਹਿਰ ਤੋਂ ਹੀ ਦੋਵਾਂ ਨਾਲ ਪਿੱਛੇ ਪਿੱਛੇ ਆ ਰਿਹਾ ਸੀ ਜਦੋਂ ਇਹ ਦੋਵੇਂ ਰੁਕਦੇ ਤਾਂ ਉਹ ਵੀ ਰੁਕ ਜਾਂਦਾ ਜਦੋਂ ਤੁਰਦੇ ਤਾਂ ਉਹ ਵੀ ਤੁਰ ਪੈਂਦਾ ਜਦ ਦੋਦੋ ਮੇ ਜੰਡ ਦੀ ਛਾਂ ਹੇਠ ਬੈਠੇ ਤਾਂ ਉਹ ਵੀ ਨਾਲ ਹੀ ਬੈਠ ਗਿਆ। ਫਕੀਰ ਨੇ ਪਿਆਰ ਨਾਲ ਕੁੱਤੇ ਦੇ ਸਿਰ ਤੇ ਹੱਥ ਫੇਰਿਆ। ਉਹ ਅਗਲੀਆਂ ਲੱਤਾਂ ਨਾਲ ਰੀਂਗ ਦਾ ਰੀਂਗ ਦਾ ਫਕੀਰ ਦੇ ਨੇੜੇ ਆ ਗਿਆ। ਤੇਰਾ ਦਾਣਾ ਪਾਣੀ ਸਾਡੇ ਨਾਲ ਹੀ ਰਲਿਆ ਲੱਗਦਾ ਹੈ। ਚੱਲ ਹੋਣਾ ਕੋਈ ਆਪਣਾ ਆ ਪੁਰਾਣਾ ਲੈਣ ਦੇਣ। ਫਕੀਰ ਨੇ ਉਸ ਦੇ ਮੱਥੇ ਨੂੰ ਸਹਲਾਉਂਦਿਆਂ ਕਿਹਾ ਕੁੱਤੇ ਦੀਆਂ ਅੱਖਾਂ ਬੰਦ ਸਨ ਜਿਵੇਂ ਉਹ ਫਕੀਰ ਦੀਆਂ ਗੱਲਾਂ ਧਿਆਨ ਨਾਲ ਸੁਣ ਰਿਹਾ ਹੋਵੇ ਉਸ ਵੱਲ ਵੇਖ ਕੇ ਕੇਸਰ ਨੂੰ ਆਪਣਾ ਬਚਪਨ ਚ ਰੱਖਿਆ ਕੁੱਤਾ ਯਾਦ ਆ ਗਿਆ ਕੁਝ ਦਿਨਾਂ ਦੇ ਕਤੂਰੇ ਨੂੰ ਕੇਸਰ ਸਿਆਲਾਂ ਦੀ ਠੰਡੇ ਦਿਨਾਂ ਵਿੱਚ ਰੂੜੀਆਂ ਤੋਂ ਚੁੱਕ ਕੇ ਘਰ ਲਿਆਇਆ ਸੀ ਉਸ ਨੇ ਜਿੱਦ ਕਰਕੇ ਬੇਬੇ ਨੂੰ ਉਹ ਕਤੂਰਾ ਘਰ ਰੱਖਣ ਲਈ ਮਨਾ ਲਿਆ ਸੀ ਬੜੇ ਪਿਆਰ ਨਾਲ ਕੇਸਰ ਨੇ ਉਸ ਦਾ ਨਾਮ ਬਾਜ ਰੱਖਿਆ ਸੀ ਕਿਉਂਕਿ ਉਸ ਦੀਆਂ ਅੱਖਾਂ ਬਾਜ ਵਰਗੀਆਂ ਤੇਜ਼ ਸਨ ਕੇਸਰ ਨੇ ਉਹਦੀ ਬੜੀ ਸੇਵਾ ਕੀਤੀ ਆਪਣੇ ਹਿੱਸੇ ਦਾ ਦੁੱਧ ਵੀ ਬੇਬੇ ਤੇ ਚੋਰ ਗ ਉਸ ਨੂੰ ਪਿਆ ਦਿੰਦਾ ਦਿਨਾਂ ਚ ਹੀ ਉਕਤੂਰਾ ਵੱਡਾ ਹੋ ਗਿਆ ਸੀ ਸਾਰਾ ਦਿਨ ਉਹ ਕੇਸਰ ਦੇ ਨਾਲ-ਨਾਲ ਰਹਿੰਦਾ ਹਵੇਲੀ ਵੀ ਨਾਲ ਹੀ ਜਾਂਦਾ ਜੀਤੀ ਵੀ ਬਾਜ ਨੂੰ ਬਹੁਤ ਪਿਆਰ ਕਰਦੀ ਇੱਕ ਦਿਨ ਸਵੇਰੇ ਸਵੇਰੇ ਕੋਈ ਬਿੜਕ ਸੁਣ ਕੇ ਬਾਜ ਬਾਹਰ ਗਲੀ ਵੱਲ ਦੌੜ ਕੇ ਗਿਆ ਮੁੜ ਕਦੇ ਘਰ ਨਹੀਂ ਆਇਆ ਕੇਸਰ ਨੇ ਬਹੁਤ ਲੱਭਿਆ ਖੇਤਾਂ ਵਿੱਚ ਪਿੰਡ ਵਿੱਚ ਤੇ ਨਾਲ ਦੇ ਪਿੰਡਾਂ ਵਿੱਚ ਵੀ ਉਹ ਫਿਰ ਕਦੇ ਨਾ ਲੱਭਿਆ ਕੈਸਰ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਸੀ ਉਹ ਕਈ ਮਹੀਨੇ ਉਦਾਸ ਰਿਹਾ ਅਤੇ ਮੁੜ ਕੁੱਤਾ ਰੱਖਣ ਦਾ ਉਸ ਦਾ ਕਦੇ ਹੌਸਲਾ ਨਾ ਪਿਆ ਜਦ ਸੌਣ ਲੱਗੇ ਤਾਂ ਉਹ ਕੁੱਤਾ ਫਕੀਰ ਦੇ ਪੈਰਾਂ ਕੋਲ ਲੰਮਾ ਪਿਆ ਸੀ ਪੈ ਗਿਆ ਕੈਸਰ ਲੰਮੇ ਪਏ ਕੁੱਤੇ ਵੱਲ ਵੇਖਣ ਲੱਗਾ ਉਸ ਦੀ ਚਿੱਟੀ ਧੌਣ ਤੇ ਕਾਲੇ ਰੰਗ ਦਾ ਤੱਬਾ ਰਾਤ ਦੇ ਹਨੇਰੇ ਵਿੱਚ ਇੰਜ ਲੱਗ ਰਿਹਾ ਸੀ ਜਿਵੇਂ ਚੰਨ ਦਾ ਪਰਛਾਵਾ ਹੋਵੇ ਕੈਸਰ ਦਾ ਧਿਆਨ ਕੁੱਤੇ ਤੋਂ ਹਟ ਕੇ ਚੰਨ ਵੱਲ ਚਲਾ ਗਿਆ ਜਾਨਾ ਪੂਰੇ ਜੋਵਨ ਤਿਸ ਪਰ ਅੰਬਰ ਵਿੱਚ ਤਾਰਾ ਕੋਈ ਟਾਮਾ ਟਾ ਮਹੀ ਦਿਸ ਰਿਹਾ ਸੀ ਕੇਸਰ ਨੇ ਸੋਚਿਆ ਜੇਕਰ ਤਾਰੇ ਨਾ ਵੀ ਦਿਸਣ ਪਰ ਹੁੰਦੇ ਤਾਂ ਅੰਬਰ ਵਿੱਚ ਹੀ ਹਨ ਇਸੇ ਤਰ੍ਹਾਂ ਜੋ ਸਾਡੇ ਦਿਲ ਦੇ ਕਰੀਬ ਹੁੰਦੇ ਨੇ ਜੇ ਉਹ ਸਾਡੀਆਂ ਅੱਖਾਂ ਨੂੰ ਨਾ ਵੀ ਦਿਸਣ ਤਾਂ ਵੀ ਰਹਿੰਦੇ ਤਾਂ ਦਿਲ ਵਿੱਚ ਹੀ ਹਨ ਸੋਚਦਾ ਸੋਚਦਿਆਂ ਉਸ ਦੀ ਸੁਰਤ ਪਹਿਲਾਂ ਪਿੰਡ ਪਹੁੰਚ ਗਈ ਤੇ ਫਿਰ ਹੌਲੀ-ਹੌਲੀ ਨੀਂਦ ਦੇ ਕਲਾਮੇ ਵਿੱਚ ਤਾਰਿਆਂ ਨੂੰ ਦੇਖਦਾ ਇੱਕ ਜਗ ਨੂੰ ਨੇ ਕੀ ਹੱਵਾ ਕਿੰਨੇ ਯੁੱਗ ਨੂੰ ਹਨੇਰਾ ਚੁੱਪ ਰਿਹਾ